ਮੇਰੀਆਂ ਮਾਤਾ-ਮਾਪਾਂ ਪਿਆਣਾ ਨੌਜਵਾਨ ਬੱਚੇ ਉਹਨਾਂ ਦੇ ਬਾਪੇ ਸਕੂਲ ਦਾ ਸਾਰਾ ਸਟਾਫ ਸਾਡਾ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ ਸਹਿਬਾਨ ਆਮ ਆ띠 ਪਾਰਟੀ ਦੀ ਸਾਰੀ ਟੀਮ ਸਾਡੇ ਸਾਡੇ ਸਾਰਿਆਂ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੁਸੀਂ ਸਪਨੇ ਜੀ ਮੈਂ ਆਪ ਮੈਂ ਤੇ ਮੇਰੇ ਸਾਥੀ ਅਸੀਂ ਸਾਰੇ ਆਪ ਜੀ ਦੇ ਕੋਲ ਆਏ ਸੀਗੇ 2022 ਚ ਤੇ ਅੰਖੇ ਅਸੀਂ ਕਿ ਇੱਕ ਮੌਕੇ ਤੋਂ ਸਾਨੂੰ ਅਸੀਂ ਹਲਕੇ ਲਈ ਵਧੀਆ ਕੰਮ ਕਰਾਂਗੇ ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ ਹਸਪਤਾਲ ਠੀਕ ਕਰਾਂਗੇ ਤੁਸੀਂ ਆਪਣੇ ਪੁੱਤ ਆਪਣੇ ਭਰਾ ਨੂੰ ਵਿਧਾਇਕ ਬਣਾਇਆ ਇਸ ਮਹਾਨ ਗੁਰੂ ਨਗਰੀ ਦੀ ਸੇਵਾ ਬਖਸ਼ੀ ਤੇ ਗੁਰੂ ਸਾਹਿਬ ਦੀ ਐਸੀ ਰਹਿਮਤ ਹੋਈ ਕਿ ਮੈਂ ਪੰਜਾਬ ਦਾ ਸਿੱਖਿਆ ਮੰਤਰੀ ਬਣਿਆ ਟਫੇਸਟ ਵਿਭਾਗ ਜਿਸ ਵਿਭਾਗ ਨੂੰ ਧਰਨੇ ਵਾਲਾ ਵਿਭਾਗ ਕਹਿ ਕੇ ਸਾਰੇ ਬੰਦੇ ਮੂੰਹ ਮੋੜ ਜਾਂਦੇ ਸੀ ਕੋਈ ਹੱਥ ਪਾ ਕੇ ਰਾਣੀ ਨਹੀਂ ਸੀ ਮੈਂ ਇਹਨੂੰ ਪ੍ਰਮਾਤਮਾ ਦੀ ਸਭ ਤੋਂ ਵੱਡੀ ਦਾਤ ਸਮਝਿਆ ਆ ਛੋਟੇ-ਛੋਟੇ ਬੱਚੇ ਇਹਨਾਂ ਦੀ ਭਵਿੱਖ ਦੇ ਲਈ ਕੰਮ ਕਰਨਾ ਮੈਨੂੰ ਲੱਗਿਆ ਇਸ ਤੋਂ ਪਾਵਨ ਪਵਿੱਤਰ ਕੰਮ ਅਗਰ ਰੱਬ ਹੋਰ ਕਿਸੇ ਨੂੰ ਦੇ ਨਹੀਂ ਸਕਦਾ ਮੈਂ ਬਹੁਤ ਵੱਡ ਭਾਗੀ ਹਾਂ ਅੱਜ 3 ਸਾਲਾਂ ਬਾਅਦ ਤੁਹਾਡੇ ਸਾਹਮਣੇ ਖੜਾ ਜੀ ਤੁਹਾਡੀ ਵੀ ਪੰਜਾਬ 'ਚ ਰਿਸ਼ਤੇਦਾਰੀਆਂ ਹੋਣੀਆਂ ਵਿਰੋਧੀ ਜੋ ਮਰਜ਼ੀ ਬੋਲਣ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਪੁੱਛ ਲਿਓ ਵੀ ਤੁਹਾਡੇ ਪਿੰਡ ਦੇ ਸਕੂਲ 'ਚ ਬਦਲਾਅ ਆਇਆ ਕਿ ਨਹੀਂ ਆਇਆ? ਸਿਰ ਝੁਕਾ ਕੇ ਦਿਨ ਰਾਤ ਇੱਕ ਕਰਕੇ ਇੱਕ ਸੁਪਨਾ ਇੱਕ ਜੋਸ਼ ਜਿਹਨੂੰ ਕਹਿੰਦੇ ਨਾ ਇੱਕ جنੂਨ ਦੇ ਨਾਲ ਕਿ ਸਕੂਲ ਠੀਕ ਕਰਨੇ ਆ। ਅੱਜ ਉਸ ਦਾ ਨਤੀਜਾ ਹੈ ਕਿ ਪੰਜਾਬ ਦੇ ਵਿੱਚ ਇੱਕ ਵੀ ਸਰਕਾਰੀ ਸਕੂਲ ਐਦਾਂ ਦਾ ਨਹੀਂ ਜਿੱਥੇ ਚਾਰ ਜਿਵਾਰੀ ਨਾ ਹੋਵੇ। ਇੱਕ ਵੀ ਪੰਜਾਬ 'ਚ ਕੋਈ ਸਕੂਲ ਐਦਾਂ ਦਾ ਨਹੀਂ ਜਿੱਥੇ ਸਾਫ਼ ਸੁਥਰੇ ਬਾਥਰੂਮ ਨਾ ਹੋਵੇ। ਪੰਜਾਬ 'ਚ ਇੱਕ ਵੀ ਸਕੂਲ ਐਦਾਂ ਦਾ ਨਹੀਂ ਇੱਕ ਵੀ ਬੱਚਾ ਐਦਾਂ ਦਾ ਨਹੀਂ ਜੋ ਜ਼ਮੀਨ 'ਤੇ ਬੈਠਦਾ ਹੋਵੇ। ਸਾਡੇ ਕੋਲ ਸਾਡੇ ਕੋਲ ਜੀ ਇਸ ਤੋਂ ਇਲਾਵਾ 17000 ਸਕੂਲਾਂ 'ਚ ਵਾਈਫਾਈ ਹੋਰ ਬਹੁਤ ਕੁਝ ਵੱਡੇ ਸਕੂਲਾਂ 'ਚ バス ਸਰਵਿਸ ਸਿਕਿਉਰਟੀ ਗਾਰਡ ਕੈਂਪਸ ਮੈਨੇਜਰ ਬੱਚਿਆਂ ਨੂੰ ਟੀਚਰਾਂ ਨੂੰ ਬਾਹਰ ਭੇਜਿਆ ਬੱਚਿਆਂ ਦੀ ਐਕਸਪੋਜ਼ਰ ਵਿਜ਼ਿਟਸ ਕਰਾਏ ਇੱਕ ਨਵਾਂ ਇਤਿਹਾਸ ਸਿਰਜਿਆ ਸੀ ਇਕਲਾ ਜੀ ਇੰਜੀਨੀਅਰਿੰਗ ਦੇ ਲਈ ਟੈਸਟ ਹੁੰਦਾ ਉਹਨੂੰ ਕਹਿੰਦੇ ਜੇ ਡਬਲ ਈ ਸਭ ਤੋਂ ਅਖਾ ਪੇਪਰ ਮਹਿੰਗੇ ਮਹਿੰਗੇ ਸਕੂਲਾਂ ਦੇ ਬੱਚੇ ਵੀ ਉਹ ਪਾਸ ਨਹੀਂ ਕਰ ਪਾਉਂਦੇ ਕੱਲ ਉਹਦਾ ਉਹ ਤਿੰਨ ਦੋ ਹੁੰਦੇ ਆ ਫਿਰ ਤੀਜਾ ਮੇਨ ਹੁੰਦਾ ਕੱਲ ਉਹਦੇ ਜਿਹੜਾ ਦੂਜੇ ਇਮਤਿਹਾਨ ਦਾ ਪਹਿਲੇ ਜੇਈ 190 ਬੱਚੇ ਜਿਹਦਾ ਪਰਸੋਂ ਨਤੀਜਾ ਆਇਆ ਉਹ 181 ਬੱਚੇ ਲਗਭਗ 370 ਬੱਚਿਆਂ ਤੋਂ ਵੱਧ ਬੱਚਿਆਂ ਨੇ ਪਾਸ ਕੀਤਾ ਇਸ ਤੋਂ ਪਹਿਲਾਂ 2022 ਤੋਂ ਪਹਿਲਾਂ ਇਹਨਾਂ ਕੋਲ ਕੋਈ ਰਿਕਾਰਡ ਨਹੀਂ ਕਿੰਨੇ ਬੱਚੇ 370 ਬੱਚਿਆਂ ਨੇ ਸਰਕਾਰੀ ਸਕੂਲ ਦੇ ਬੱਚੇ ਸਾਡਾ ਇੱਕ ਬੱਚਾ ਹੈ ਜੀ ਅਰਸ਼ਪ੍ਰੀਤ ਸਿੰਘ ਪਿੱਛੇ ਜੇ ਇੱਕ ਸਕੂਲ ਬਹੁਤ ਵਿਵਾਦਾਂ ਚ ਆਇਆ ਸਾਡੇ ਇੱਕ ਸਾਥੀ ਵੀ ਤਾਂ ਹੈ ਇੱਕ ਉੱਥੇ ਜੋੜਾ ਮਾਜਰਾ ਜੀ ਕੇ ਉੱਥੇ ਟੀਚਰਾਂ ਦੀ ਕੋਈ ਆਪਸ ਤਸੱਲਵਾਜ਼ੀ ਸੀ ਕੋਈ ਯੂਨੀਅਨ ਵਾਜ਼ੀ ਸੀ ਉਹ ਸਾਰਾ ਪ੍ਰੋਗਰਾਮ ਸਾਰੇ ਸਾਰੇ ਪਾਸੇ ਟੀਵੀ ਦੇ ਉੱਤੇ ਖਬਰ ਚਲਾ ਦਿੱਤੀ ਇਹ ਕਰਤਾ ਸਾਰੇ ਵੱਡੇ ਵੱਡੇ ਲੀਡਰ ਪ੍ਰਤਾਪ ਬਾਜਵਾ ਸੁਖਬੀਰ ਬਾਦਲ ਦੇਖੋ ਜੀ ਆ ਉਸ ਸਕੂਲ ਦੇ ਵਿੱਚੋਂ ਉਸੇ ਸਕੂਲ ਦੇ ਵਿੱਚੋਂ ਅੱਜ ਤੋਂ ਪਹਿਲਾਂ ਕਦੀ ਕਿਸੇ ਬੱਚੇ ਨੇ ਜੇਈ ਪਾਸ ਨਹੀਂ ਕੀਤਾ ਸੀਗਾ ਉਸ ਸਕੂਲ ਦੇ ਬੱਚੇ ਦੇ ਇੱਕ ਵਿਦਿਆਰਥੀ ਅਰਸ਼ਪ੍ਰੀਤ ਸਿੰਘ ਪਿਓ ਹੈ ਨਹੀਂ ਮਾਂ ਪ੍ਰਾਈਵੇਟ ਸਕੂਲ ਦੇ ਵਿੱਚ ਸਾਫ ਸਫਾਈ ਦਾ ਕੰਮ ਕਰਦੀ ਹੈ ਉਸ ਨੂੰ ਅਸੀਂ ਸ਼੍ਰੀ ਹਰੀਕੋਟਾ ਲੈ ਕੇ ਗਏ ਸੀ ਸੈਟਲਾਈਟ ਲਾਂਚ ਦਿਖਾਉਣ ਦੇ ਲਈ ਉਹ ਬੱਚਾ ਇਹਦਾ ਪ੍ਰੇਰਿਤ ਹੋਇਆ ਉਹ ਬੱਚੇ ਨਾ ਦਿਨ ਰਾਤ ਕਰਕੇ 100 ਚੋਂ 97% ਸਾਢੇ 97% ਨੰਬਰ ਲੈ ਕੇ ਆਏ। ਫੋਮ ਉਹਨੇ ਨਾ ਪਹਿਲੀ ਵਾਰੀ ਉਸ ਸਰਕਾਰੀ ਇਹ ਹੁੰਦੀ ਦੀ ਐ। ਤੁਸੀਂ ਕੰਮ ਹੈ ਤੁਸੀਂ ਸਾਨੂੰ ਬਦਨਾਮ ਅਸੀਂ ਧੋਇਖ ਵਾ ਹੁਣ ਉਹਦਾ ਕੀ ਹੋਊਗਾ ਜੀ? ਜਿੱਥੇ ਬਾਕੀ ਬੱਚੇ ਕਾਲਜਾਂ ਦੇ ਕਿਹੜੇ ਕੱਟਦੇ ਆ। ਹੁਣ ਉੱਥੇ ਵੱਡੇ ਵੱਡੇ ਕਾਲਜ ਉਸ ਬੱਚੇ ਦੇ ਮਗਰ ਫਿਰੀ ਜਾ ਰਹੇ ਆ ਕਿ ਸਾਡੇ ਕੋਲ ਆ। ਬੱਚਾ ਕਾਮਯਾਬ ਹੋ ਗਿਆ, ਘਰ ਦੀ ਗਰੀਬੀ ਖਤਮ ਹੋ ਗਈ, ਆਣ ਵਾਲੀ ਪੀੜ੍ਹੀਆਂ ਦੀ ਗਰੀਬੀ ਖਤਮ ਹੋ ਗਈ। ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ ਅਸੀਂ ਇਹੀ ਸੁਪਨਾ ਆਪਣੇ ਇਲਾਕੇ ਦੇ ਦੇਖਿਆ ਅੱਜ ਗਰਦਨੇ ਦਾ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਹੈ ਤੁਸੀਂ ਉਹਦੀ ਦਿੱਖ ਦੇਖੋ ਚਮਕ ਦੀ ਚਾਰ ਦਿਵਾਰੀ ਇਸ ਸਕੂਲ ਦੇ ਵਿੱਚ ਤੇ ਮੈਂ ਜਿੰਨੇ ਜਿੰਨੇ ਪੈਸੇ ਮੰਗਦੇ ਰਹਿੰਦੇ ਆ ਦਿੰਦਾ ਰਿਹਾ ਹੁਣ ਫੇਰ ਇਹਨਾਂ ਨੂੰ ਪੁੱਛਿਆ ਉਹ ਕਹਿੰਦੇ ਵੈਸੇ ਕੋਈ ਲੋੜ ਨਹੀਂ ਮੈਂ ਕਿਹਾ ਨਹੀਂ ਹੋਰ ਲੋਕ ਉਹ ਕਹਿੰਦੇ ਚਲੋ ਜੀ ਫੇਰ ਵੀ ਸਾਨੂੰ 5 ਲੱਖ ਦੇ ਦਿਓ ਤਾਂ 5 ਲੱਖ ਰੁਪਏ ਸਕੂਲ ਨੂੰ ਹੋਰ ਜਿਹੜਾ ਹੈ ਅਸੀਂ ਦਿੰਦੇ ਆ ਇਸ ਦੇ ਨਾਲ ਹੀ ਅਸੀਂ ਹਲਕੇ ਦੇ ਵਿੱਚ ਲਗਭਗ 50 ਨਵੇਂ ਸਕੂਲ ਬਣਾ ਰਹੇ ਤੋੜ ਕੇ ਜਿਨ੍ਹਾਂ ਵਿੱਚੋਂ 15-20 ਦਾ ਕੰਮ ਸ਼ੁਰੂ ਹੋ ਚੁੱਕਿਆ ਮੁਕੰਮਲ ਹੋਣ ਵਾਲਾ ਤੇ 20-25 ਜਿਹੜੇ ਨਵੇਂ ਉਹ ਅਗਲੇ 10-15 ਵਿੱਚ ਸ਼ੁਰੂ ਹੋ ਜੂਗਾ ਜਿੱਥੇ-ਜਿੱਥੇ ਕੰਮ ਚੱਲਦਾ ਪਿਆ ਉਹਨਾਂ ਪਿੰਡਾਂ ਦੇ ਨਾਮ ਹੈ ਮੰਗੂਵਾਲ ਦਿਵਾੜੀ ਲਖੇੜ ਗੰਭੀਰਪੁਰ ਭਨਾਮ ਨੰਗਲ ਰੇਲਵੇ ਰੋਡ ਕਈ ਸਾਰੇ ਸਕੂਲਾਂ ਨੂੰ ਅਸੀਂ ਤੋੜ ਕੇ ਬਿਲਕੁਲ ਫਰੈਸ਼ ਬਣਾਇਆ ਇਸੀ ਲੜੀ ਦੇ ਵਿੱਚ ਉਹ ਜਿਹੜਾ ਛੋਟੀ ਝੱਖੀਆਂ ਦਾ ਸਕੂਲ ਆ ਉਹ 80 ਲੱਖ ਰੁਪਏ ਦੀ ਗ੍ਰਾਂਟ ਪੰਜ ਦਸ ਦਿਨ ਐਂ ਸ਼ਾਨਦਾਰ ਤੇ ਤੁਸੀਂ ਸਕੂਲ ਦੇਖੋਗੇ ਤੁਹਾਡੀ ਰੂਹ ਖੁਸ਼ ਹੋਗੀ ਇਸ ਗੀਤੀ ਗਰੰਟੀ ਹੈ ਉਹ ਜਿਹੜਾ ਹੈ ਅਸੀਂ ਉੱਥੇ 8-9 ਕਮਰਿਆਂ ਵਾਲਾ ਜਿਹੜਾ ਹੈ ਸਕੂਲ 80 ਲੱਖ ਰੁਪਏ ਤੋਂ ਵੱਧ ਲੱਗੂਗਾ ਉਸ ਸਕੂਲ ਦੇ ਉੱਤੇ ਉਹ ਜਿਹੜਾ ਹੈ ਉਹ ਵੀ ਅਨਾਉਂਸ ਕਰਦੇ ਆ ਤੇ ਆਪ ਸਭ ਦਾ ਇਹ ਸਾਰਾ ਕੁਝ ਤਾਂ ਮੁਮਕਨ ਹੋ ਪਾਰਿਆ ਕਿ ਤੁਸੀਂ ਇੰਨਾ ਪਿਆਰ ਇੰਨਾ ਸਤਿਕਾਰ ਦਿੰਦੇ ਹੋ ਸਾਡੇ ਇਸ ਪਿੰਡ ਦੀ ਕਬੱਡੀ ਮੰਗ ਗਰਾਊਂਡ ਦੀ ਵੀ ਸੀ ਤੇ ਸਟੇਡੀਅਮ ਦੀ ਵੀ ਸੀ ਕਿਉਂਕਿ ਜਿਹੜਾ ਸਾਡਾ ਗਰਦਨੀ ਵਾਲਾ ਗਰਾਊਂਡ ਹੈ ਉਹ ਕਈ ਪਿੰਡਾਂ ਦੇ ਉੱਥੇ ਜਿਹੜੇ ਨੌਜਵਾਨ ਹੈ ਅੱਜ 10 ਲੱਖ ਰੁਪਇਆ ਉਹਦੇ ਲਈ ਆਲਰੇਡੀ ਉਹਦੇ ਪੈ ਚੁੱਕਿਆ ਉਹਦਾ ਵੀ ਅਸੀਂ ਤੇ ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ ਜਿੱਦਾਂ ਦਾ ਗਰਾਊਂਡ ਦਿੱਤਾ ਦਾ ਸਟੇਡੀਅਮ ਤੁਸੀਂ ਬਣਾਉਣਾ ਚਾਹੋਗੇ ਜਿੰਨੇ ਮਰਜ਼ੀ ਪੈਸੇ ਲੱਗਣ ਉਹ ਮੈਂ ਉਸ ਪੈਸੇ ਉਹ ਪੈਸਿਆਂ ਦੀ ਜ਼ਿੰਮੇਵਾਰੀ ਵੀ ਲੈਂਦੀ ਹੈ ਤੁਸੀਂ 10 ਲੱਖ ਰੁਪਏ ਦੇ ਨਾਲ ਕੰਮ ਸ਼ੁਰੂ ਕਰਾਓ 10 ਹੋਰ ਲੱਗੇ 20 ਹੋਰ ਲੱਗੇ 30 ਹੋਰ ਲੱਗੇ ਪੈਸੇ ਦੀ ਕਮੀ ਨਹੀਂ ਪਰ ਉਹ ਸ਼ਾਨਦਾਰ ਜਿਹੜਾ ਸਟੇਡੀਅਮ ਹੈ ਜਿੱਦਾਂ ਦਾ ਤੁਹਾਡੀ ਇੱਛਾ ਹੈ ਤੁਸੀਂ ਉਹਦੀ ਜ਼ਿੰਮੇਵਾਰੀ ਚੱਕੋ ਤੁਹਾਡੀ ਆਪਣੀ ਇੱਛਾ ਅਨੁਸਾਰ ਤੁਸੀਂ ਵਸ ਮੈਨੂੰ ਇਹ ਦੱਸਣਾ ਵੀ ਤੁਹਾਨੂੰ ਇੰਨੇ ਪੈਸਿਆਂ ਦੀ ਲੋੜ ਹੈ ਮੈਂ ਉਹਨੇ ਪੈਸੇ ਹੋਰ ਪਾ ਹੀ ਜਾਊਗਾ ਕੋਈ ਪੈਸੇ ਦੀ ਕਮੀ ਨਹੀਂ ਤੁਸੀਂ ਜਿਸ ਪਿੰਡ ਜਿਹੜੇ ਪਿੰਡ ਦੇ ਨੌਜਵਾਨ ਜਦੋਂ ਗਰਾਊਂਡ ਅੱਜ ਸਾਡੇ ਇਲਾਕੇ ਦੇ ਵਿੱਚ ਕਲਵਾ ਚੰਗਰ ਇਲਾਕੇ 'ਚ ਸੀਗਾ ਉੱਥੇ ਅਸੀਂ ਗਰਾਊਂਡ ਬਣਾਇਆ ਜੀ ਮੈਂਦਲੀ ਗਰਾਊਂਡ ਬਣਾਇਆ ਬੱਚੇ ਖੇਡਦੇ ਸੀ ਕੋਨੇ ਸਾਡੇ ਗਰਾਊਂਡਾਂ ਦੇ ਵਿੱਚ ਜਦੋਂ ਦੇਖਦੇ ਆ ਬੱਚੇ ਸ਼ਾਮ ਨੂੰ ਪਿੰਡਾਂ ਦੇ ਸਾਰੇ ਬੱਚੇ ਗਰਾਊਂਡਾਂ ਚ ਆ ਜਾਂਦੇ ਜਿ세 ਪਿੰਡਾਂ ਚ ਗਰਾਊਂਡ ਠੀਕ ਕਰਦੇ ਨਾ ਤਾਂ ਜਿਹੜਾ ਸਾਡੀ ਆ ਨਸ਼ੇ ਵਾਲੀ ਮੁਹੀਬ ਹੈ ਯੁੱਧ ਨਸ਼ੇ ਵਿਰੁੱਧ ਉਹ ਆਪਣਾ ਫਲ ਹੋ ਜਾਂਦਾ ਜਦੋਂ ਬੱਚੇ ਗਰਾਊਂਡਾਂ 'ਚ ਪਸੀਨਾ ਵਹਾਣਗੇ ਕੱਲ ਚੰਗਰ ਦੇ ਇਲਾਕੇ ਚਾਹੇ ਉਹ ਕਾਹੀ ਵਾਲਾ ਵਾਲਾ ਗਰਾਊਂਡ ਹੋਵੇ ਮੈਂਦਲੀ ਵਾਲਾ ਗਰਾਊਂਡ ਹੋ ਬੱਚਿਆਂ ਨੂੰ ਖੇਡਦੇ ਦੇਖ ਕੇ ਬੜਾ ਮਨ ਨੂੰ ਸਕੂਨ ਮਿਲਿਆ ਤੇ ਇਹੀ ਹੈ ਕਿ ਤੁਹਾਡਾ ਵੀ ਤੁਸੀਂ ਆਪਣੇ 1% ਜਿੱਦ ਨਾਲ ਤੁਹਾਡਾ ਸਟੇਡੀਅਮ ਬਣਾਣਾ ਚਾਹੋ ਉਦਾਂ ਦਾ ਬਣਾ ਲਓ ਅੱਜ ਉਸ ਦਾ ਵੀ ਕੰਮ ਦੀ ਸ਼ੁਰੂਆਤ ਕਰਾਂਗੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਹੁ ਮੈਂ ਧੰਨਵਾਦ ਕਰ ਉਹ ਮੈਂ ਬੇਨਤੀ ਕਰੂੰਗਾ ਸਕੂਲ ਸਟਾਫ ਨੂੰ